ਮੈਂ ਪੱਤਰਕਾਰ ਤੇਜਿੰਦਰ ਸ਼ਰਮਾ। ਮੈਂ ਇੱਥੋਂ ਰੋਡ ਤੋਂ ਜਾ ਰਿਹਾ ਸੀ, ਮੱਝੂਕੇ ਰੋਡ ਤੋਂ। ਮੈਨੂੰ ਤਿੰਨ ਬੰਦੇ, ਅਨਨੋਨ ਬੰਦੇ ਦਿਖੇ, ਤਿੰਨ ਬੰਦੇ, ਜਿਨ੍ਹਾਂ ਦੇ ਉੱਪਰ ਤਿੰਨ ਕੰਬਲ ਲਏ ਹੋਏ ਸੀਗੇ ਤੇ ਮੈਨੂੰ ਦੇਖ ਕੇ ਖੇਤਾਂ ਵਿੱਚ ਲੁੱਕ ਗਏ ਉਹ। ਇੱਥੇ ਪਹਿਲਾਂ ਵੀ ਲੁੱਟਾਂ ਖੋਹਾਂ ਹੋਈਆਂ ਨੇ ਮੱਝੂਕੇ ਰੋਡ ਤੇ, ਮੱਝੂਕੇ ਤੋਂ ਰਾਮਗੜ੍ਹ ਦੇ ਰੋਡ ਤੇ। ਤੇ ਇੱਕ ਦਰਖਤ ਡਿੱਗਿਆ ਹੋਇਆ ਇੱਥੇ, ਤੇ ਜਿਹੜਾ ਕਿ ਪਹਿਲਾਂ ਹੈ ਨਹੀਂ ਸੀਗਾ ਦਰਖਤ ਉਹ ਜਾਂਦੇ ਹੋਏ। ਤੇ ਮੈਂ ਟੱਲੇਵਾਲ ਪੁਲਿਸ ਨੂੰ ਫੋਨ ਕੀਤਾ, SHO ਸਾਹਿਬ ਨੂੰ, ਸੱਗਾ ਸਾਹਿਬ ਨੂੰ, ਤੇ ਉਹਨਾਂ ਨੇ ਤੁਰੰਤ ਹੀ 5 ਮਿੰਟਾਂ ਦੇ ਅੰਦਰ ਅੰਦਰ ਮਤਲਬ ਪੁਲਿਸ ਭੇਜੀ ਤੇ ਮੁਲਾਜ਼ਮ ਭੇਜੇ। ਤੇ ਆਹ ਦੇਖੋ, ਆਹ ਦਰਖਤ ਹੈ ਨਹੀਂ ਸੀਗਾ, ਆਹ ਦੇਖੋ, ਆਹ ਦਰਖਤ ਹੈ ਨਹੀਂ ਸੀਗਾ। ਆਹ ਦੇਖੋ, ਆਹ ਦੇਖੋ, ਇਹ ਘੇਰ ਘਰਾਈ ਵਾਲਾ ਦਰਖਤ, ਆਹ ਦੇਖੋ, ਇਹ ਦਰਖਤ ਹੈ ਨਹੀਂ ਸੀ ਪਹਿਲਾਂ, ਹੈ ਨਹੀਂ ਸੀਗਾ ਇੱਥੇ ਦਰਖਤ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦਾ ਮਤਲਬ ਕਿ ਇੱਥੇ ਕੋਈ ਅਨਨੋਨ ਬੰਦੇ, ਇੱਥੇ ਲੁੱਟਾਂ ਖੋਹਾਂ ਹੁੰਦੀਆਂ ਨੇ, ਪਹਿਲਾਂ ਵੀ ਲੁੱਟਾਂ ਖੋਹਾਂ ਹੋਈਆਂ ਨੇ ਇਹ ਮੱਝੂਕਾ ਤੋਂ ਰਾਮਗੜ੍ਹ ਦਰਖਤ ਰੋਡ ਤੇ। ਤੇ ਲੁੱਟਾਂ ਖੋਹਾਂ ਦੌਰਾਨ ਇੱਥੇ ਬੰਦੇ ਵੀ ਮੈਨੂੰ ਦਿਖਾਈ ਦਿੱਤੇ ਨੇ, ਤਿੰਨ ਬੰਦੇ, ਤਿੰਨ ਤੋਂ ਚਾਰ ਬੰਦੇ। ਤੇ ਇਹਦਾ ਮਤਲਬ ਇੱਥੇ ਬੰਦੇ ਕੋਈ ਹੈਗੇ ਨੇ, ਕੁਛ ਨਾ ਕੁਛ ਇੱਥੇ ਗਲਤ ਹੋ ਰਿਹਾ। ਦੇਖੋ, ਪੁਲਿਸ ਦੀ ਗੱਡੀ ਵੀ ਆ ਚੁੱਕੀ ਆ, ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕੀ ਅਗਲੀ ਕਾਰਵਾਈ ਆ। ਸਾਈਕਲ ਵੀ ਖੜਾ ਇੱਥੇ, ਪੁਲਿਸ ਗੱਡੀ ਆ ਚੁੱਕੀ ਆ, ਸਾਈਕਲ ਵੀ ਖੜਾ ਇੱਥੇ ਇੱਕ। ਬੰਦੇ ਤਾਂ ਹੈਗੇ ਸੀ ਹਨਾ?
ਹਾਂ ਹਾਂ।
ਹਾਂ, ਸਾਈਕਲ ਖੜਾ ਕਰਦੇ।
ਵੈਸੇ ਦੱਸਾਂ ਕੀ ਆ?
ਹਾਂ।
ਇਹ ਹੋਣਗੇ ਸਾਲੇ ਲੱਕੜਾਂ ਵੱਢਣ ਵਾਲੀ ਬਾਈ।
ਮੈਨੂੰ ਯਾਰ ਦੇਖ ਕੇ ਨਾ, ਮੈਂ ਇੱਥੇ ਨਾ ਥੋੜਾ ਦਿਨ ਆਪਣਾ ਪਰਸੋਂ ਇੱਕ ਬੰਦਾ ਲੁੱਟਿਆ ਗਿਆ ਰਾਮਗੜ੍ਹ ਦਾ ਇੱਥੇ।
ਨਾ ਨਾ, ਉਹ ਤਾਂ ਚਲੋ ਜਾਇਜ਼ ਆਪਣੀ ਗੱਲ।
ਉਹਦੇ ਕੋਲ ਪਰਸ, ਹਾਂ, ਪਰਸ ਹਾਂ।
ਆਪਾਂ ਨੂੰ ਕਿਹੜਾ ਸੰਦ ਜਿਹਾ ਲੱਗਦਾ ਜੀ। ਚਲੋ, ਉਹ ਮਾਰਨ ਵਾਸਤੇ ਹੀ ਹੈ। ਰੱਖ ਇਹਨੂੰ, ਚੱਕ ਲਾ, ਚੱਕ ਕੇ। ਹਾਂ, ਸਾਈਕਲ ਵੀ ਛੱਡਦਾ ਸੀ ਮੈਂ।
ਪਰਸ ਸੀਗਾ ਉਹਨਾਂ ਕੋਲ, ਉਹਦੇ ਕੋਲੇ ਪਰਸੋਂ ਜਿਹੜਾ ਲੁੱਟਿਆ ਗਿਆ ਮੁੰਡਾ ਇੱਥੋਂ ਰਾਮਗੜ੍ਹ ਦਾ, ਵਿਹੜੇ ਦਾ ਮੁੰਡਾ ਸੀਗਾ ਉਹ।
ਅੱਛਾ।
ਤੇ ਪਰਸ ਤੇ ਮੋਬਾਈਲ ਖੋਹ ਲਿਆ, ਇੱਥੇ ਜੀ ਖੋਹਿਆ, ਕਰਸੀ ਤੋਂ ਉਰੇ ਜੀ। ਤੇ ਮੈਂ ਹੁਣ ਦਫ਼ਤਰ ਮੇਰਾ ਭਦੌੜ ਹੀ ਆ, ਪੱਤਰਕਾਰ ਆ ਮੈਂ, ਹੈ ਰਾਮਗੜ੍ਹ, ਤੁਸੀਂ ਤਾਂ ਜਾਣਦੇ ਜਗਦੇਵ ਸਿੰਘ ਜੀ, ਹਨਾ? ਉਹ ਮੈਂ ਜੋ ਆ ਰਿਹਾ, ਮੈਨੂੰ ਦੇਖ ਕੇ ਨਾ ਤਿੰਨ ਜਣੇ ਸੀ ਇੱਥੇ, ਦੇਖ ਕੇ ਪਹਿਲਾਂ ਮੂਹਰੇ ਜਿਹੇ ਹੋਏ, ਫਿਰ ਲੁੱਕ ਗਏ ਦੇਖ ਕੇ।
ਆਪਣਾ ਆ ਫੜਿਓ ਸਰ। ਆਸਲਾ ਫੜਵਾ। ਉਹ ਗੱਡੀ ਰੋਕ ਦੇ, ਦਰਖਤ ਪਿੱਛੇ ਕਰਾ ਦਾਂਗੇ।
ਤੇ ਮੈਨੂੰ ਦੇਖ ਕੇ ਲੁੱਕ ਗਏ। ਇਹ ਮੱਝੂਕੇ ਰੋਡ ਦੇ ਇਹ ਮਤਲਬ ਕਿ ਹੋਇਆ ਦਿਖੇ ਸਾਨੂੰ, ਅਨਨੋਨ ਬੰਦੇ ਦਿਖੇ ਆ। ਤੇ ਤੁਸੀਂ 2 ਮਿੰਟ ਵਿੱਚ ਪਹੁੰਚੇ ਹੋ ਇੱਥੇ ਟੱਲੇਵਾਲ ਥਾਣੇ ਤੋਂ। ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜਗਦੇਵ ਸਿੰਘ ਜੀ?
ਇਹਦੇ ਬਾਰੇ ਨਾ ਸਾਨੂੰ ਇੱਕ ਕਾਲ ਆਈ ਸੀ।
ਹਾਂਜੀ।
ਉਹਦੇ ਕਾਲ ਦੇ ਮੁਤਾਬਕ ਅਸੀਂ ਮੌਕੇ ਤੇ ਪਹੁੰਚੇ ਹਾਂ। ਪਤਾ ਲੱਗਿਆ ਇੱਕ ਦਰਖਤ ਵੱਢ ਕੇ ਲੋਕਾਂ ਨੂੰ ਲੁੱਟਣ ਵਾਸਤੇ ਸੜਕ ਦੇ ਵਿਚਾਲੇ ਸਿੱਟਿਆ ਹੋਇਆ ਸੀ। ਦਰਖਤ ਨੂੰ ਅਸੀਂ ਪਾਸੇ ਕਰਾਤਾ, ਲੇਕਿਨ ਅਸੀਂ ਉਹਨਾਂ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਓਕੇ ਓਕੇ, ਠੀਕ ਹੈ ਜੀ। ਤੇ ਪਹਿਲਾਂ ਵੀ ਮੈਂ ਸੁਣਿਆ ਜੀ ਇੱਥੇ ਵਾਰਦਾਤਾਂ ਹੋਈਆਂ ਕੋਈ ਇਹੋ ਜਿਹੀਆਂ ਲੁੱਟ ਖੋਹ ਵਾਲੀਆਂ ਤੇ।
ਹੋ ਸਕਦਾ ਹੈ, ਪਰ ਸਾਡੀ ਨੌਲੇਜ ਨਹੀਂ ਅੱਜ ਤੱਕ ਆਈ ਸੀ ਗੱਲ ਇਹ। ਹੁਣ ਅਸੀਂ ਇਸ ਰੋਡ ਦਾ ਪੂਰਾ ਖਿਆਲ ਵੀ ਰੱਖਾਂਗੇ, ਇਹਨਾਂ ਨੂੰ ਟਰੇਸ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਊਗੀ।
ਠੀਕ ਹੈ ਜੀ, ਧੰਨਵਾਦ।